ਜੋ ਤੁਸੀਂ ਥਾਣੇ ਦੇ ਵਿੱਚ ਲਿਖਾ ਕੇ ਆਏ ਹੋ, ਠੀਕ ਹੈ, ਜੋ ਤੁਹਾਡੇ ਨਾਲ ਹੋਇਆ ਵੀ ਤੁਸੀਂ ਦ- ਤੁਹਾਡੇ ਦੱਸਣ ਮੁਤਾਬਕ ਵੀ ਤੁਸੀਂ ਅੰਦਰ ਰੋਟੀ ਬਣਾਉਂਦੇ ਸੀਗੇ, ਹਨਾ?
ਹਾਂਜੀ। ਹਾਂਜੀ।
ਰੋਟੀ ਬਣਾਉਂਦਿਆਂ ਤੁਹਾਨੂੰ ਦਬੋਚਿਆ, ਕਿੰਨੇ ਬੰਦਿਆਂ ਨੇ ਆ ਕੇ ਤੁਹਾਡੇ ਨਾਲ ਇਹ ਜ਼ਿਆਦਤੀ ਕੀਤੀ ਹੈ? ਜਿਵੇਂ ਤੁਸੀਂ ਇੱਕ ਔਰਤ ਹੋ, ਕਿਸੇ ਦੀ ਭੈਣ ਹੋ, ਕਿਸੇ ਦੀ ਮਾਂ ਹੋ, ਉਹਦੇ ਨਾਲ ਐਡੀ ਬਦਲ ਸਲੂਕੀ ਕਰਨੀ ਬਹੁਤ ਮੰਦਭਾਗਾ ਹੈ।
ਹਾਂਜੀ।
ਉਹ ਵੀ ਸਾਡੀ ਪੰਜਾਬੀ ਭੈਣ ਦੇ ਨਾਲ। ਤੁਸੀਂ ਸਾਡੀ ਭੈਣ ਹੋ, ਜਿਹਦੇ ਨਾਲ ਜ਼ੁਲਮ ਹੁੰਦਾ ਚਾਹੇ ਕੋਈ ਆ ਉਹ, ਉਹਦੇ ਨਾਲ ਆ ਅਸੀਂ, ਚਾਹੇ ਕੋਈ ਵੀ ਹੋਵੇ।
ਹਾਂਜੀ।
ਜਿਹੜਾ ਦੋਸ਼ੀ ਆ ਜਾਂ ਕੋਈ ਵੀ ਮੁਜਰਮ ਆ, ਉਹ ਸਾਡਾ ਕੁਝ ਨਹੀਂ ਲੱਗਦਾ ਹੈਗਾ। ਜਿਹੜੀਆਂ ਬੀਬੀਆਂ ਭੈਣਾਂ ਦੇ ਉੱਤੇ ਹਮਲੇ, ਕਿਸੇ ਮਰਦ ਨਾਲ ਪੰਗਾ ਲੈਣ ਜੇ ਲੈਣਾ ਤਾਂ ਉਹ ਬਰਾਬਰ ਦਾ ਹੋ ਕੇ ਟੱਕਰਿਆ ਅਗਲਾ।
ਹਾਂਜੀ।
ਸੋ ਆ ਨੌਜਵਾਨ ਇਹਨਾਂ ਦਾ ਆਏ ਸਰਦਾਰ ਆ, ਇਹਨਾਂ ਨੇ ਦਾੜੀ ਰੱਖੀ ਹੋਈ ਆ। ਮੈਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ, ਇਹਦੇ ਵਿੱਚ ਥੋੜ੍ਹਾ ਜਿਹਾ ਇਨਵੋਲਵ ਹੋਣਾ ਪੈਣਾ ਆਪਾਂ ਨੂੰ, ਕਿਉਂਕਿ ਇੱਥੇ ਜ਼ੁਲਮ ਬਹੁਤ ਜ਼ਿਆਦਾ ਹੋ ਰਿਹਾ। ਹਾਂਜੀ ਭੈਣ ਜੀ।
ਜੀ, ਮੈਂ ਹਿਮਾਚਲ ਮੇਰਾ ਪੇਕੇ ਹੈ ਜੀ।
ਹੂੰ।
ਮੈਂ ਇੱਥੇ ਪੰਜਾਬ 'ਚ ਵਿਆਹੀ ਹੋਈ ਜੀ ਸਰਦਾਰਾਂ ਨਾਲ।
ਹੂੰ।
ਇੱਥੇ ਜੀ ਮੈਨੂੰ ਘਰ ਆ ਗਏ, ਮੈਂ ਰੋਟੀ ਬਣਾ ਰਹੀ ਥੀ ਜੀ। ਰੋਟੀ ਬਣਾ ਕੇ ਜਿਵੇਂ ਮੈਂ ਹੱਟੀ ਤੋਂ ਬਾਹਰ ਗੇਟ ਤੇ ਘਰ ਤੇ ਬਾਹਰ ਵਿਹੜੇ 'ਚ ਨਿਕਲੀ, ਉਹ ਜੀ ਉਹ ਪੜੋਸੀਆਂ ਦਾ ਮੁੰਡਾ ਮੇ ਆਇਆ।
ਹੂੰ। ਹੂੰ ਪਰ ਉਹ ਕੌਣ ਸੀ ਪੜੋਸੀਆਂ ਦਾ ਮੁੰਡਾ, ਕੌਣ ਨੇ ਉਹ?
ਉਹ ਪੀਯੂਸ਼ ਪੀਯੂਸ਼ ਥਾ ਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਉਹ?
ਉਹ ਪ- ਪਤਾ ਨਹੀਂ ਜੀ, ਯੂਪੀ ਦੇ ਰਹਿਣੇ ਵਾਲੇ, ਪਤਾ ਨਹੀਂ।
ਯੂਪੀ ਜਾਂ ਬਿਹਾਰ ਦੇ ਹੈ?
ਹਾਂਜੀ, ਯੂਪੀ ਯਾਰ ਬਿਹਾਰ ਦੇ।
ਜਾਣੀ ਪੰਜਾਬੀ ਤਾਂ ਨਹੀਂ ਹੈਗੇ ਉਹ?
ਨਹੀਂ ਜੀ, ਪੰਜਾਬੀ ਨਹੀਂ ਹੈਗੇ ਉਹ।
ਹਾਂ, ਅੱਛਾ।
ਫਿਰ ਜੀ ਉਹ ਗੇਟ 'ਤੇ ਆ ਕੇ ਖੜ੍ਹ ਗਿਆ ਜੀ।
ਹੂੰ।
ਗੇਟ 'ਤੇ ਆ ਕੇ ਖੜ੍ਹ ਗਿਆ। ਮੈਨੇ ਕਿਹਾ ਵੀ ਤੁਸੀਂ ਕਿਹਨੂੰ ਮਿਲਣਾ ਹੈ? ਉਹ ਕੁਛ ਨਹੀਂ ਬੋਲਿਆ ਜੀ।
ਹੂੰ।
ਉਹ ਚੁੱਪ ਕਰਕੇ ਖੜਾ ਰਿਹਾ। ਫਿਰ ਉਹਦੀ ਭੈਣ ਆਈ ਜੀ, ਪ੍ਰਿੰਸੀ, ਉਹਨੇ ਵੀ ਕੁਛ ਨਹੀਂ ਬੋਲਿਆ ਜੀ।
ਹੂੰ। ਕੀ ਨਾਂ ਸੀ ਉਹਦਾ?
ਪ੍ਰਿੰਸੀ।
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 ਅੱਛਾ।
ਹਾਂਜੀ, ਫਿਰ ਉਹ ਆਈ, ਉਹ ਵੀ ਕੁਛ ਨਹੀਂ ਬੋਲੀ ਜੀ। ਉਹ ਚੁੱਪ ਕਰਕੇ ਉਹ ਭਾਈ ਦੇ ਨਾਲ ਹੀ ਖੜ੍ਹ ਗਈ, ਆਪਣੇ ਭਰਾ ਦੇ ਨਾਲ ਹੀ। ਫਿਰ ਉਹਦੀ ਭਰਜਾਈ ਆਈ ਜੀ, ਉਹ ਵੀ ਆਪਣੇ ਨਣਦ ਨਾਲ ਨਾਲ ਹੀ ਖੜ੍ਹ ਗਈ ਜੀ।
ਹੂੰ।
ਗੇਟ ਦੇ ਮੂਹਰੇ ਤਿੰਨੋਂ ਹੀ ਖੜ੍ਹ ਗਏ ਜੀ।
ਹੂੰ।
ਤਿੰਨੋਂ ਹੀ ਖੜ੍ਹ ਗਏ ਜੀ, ਖੜ੍ਹੇ ਰਹੇ ਪਹਿਲੇ ਦੋ ਮਿੰਟ ਤੱਕ ਖੜ੍ਹੇ ਰਹੇ ਜੀ। ਉਹਨਾਂ ਨੇ ਫਿਰ ਦੋਏ ਨੇ ਨਣਦ ਭਰਜਾਈ ਨੇ ਮੈਨੂੰ ਫੜ ਲਿਆ ਜੀ।
ਹੂੰ।
ਉਹਨਾਂ ਨੇ ਫੜ ਕੇ ਜੀ ਮੇਰਾ ਗਲਾ ਦਬਾਤਾ ਔਰ ਮੈਂ ਵੀ ਸਾਡੇ ਹੱਥ ਪਾਈ ਪੈਰ ਕਰਕੇ ਜੀ ਅਸੀਂ ਮੈਨੂੰ ਮੰਜੇ 'ਤੇ ਸੁੱਟਤਾ ਉਹਨਾਂ ਨੇ। ਮੰਜੇ 'ਤੇ ਸੁੱਟ ਕੇ ਜੋ ਉਹਦਾ ਫਿਰ ਉਹਨਾਂ ਦਾ ਭਰਾ ਆਇਆ, ਉਹਨੇ ਵੀ ਮੈਨੂੰ ਮਾ ਉਹਨੇ ਵੀ ਮੇਰਾ ਸਿਰ ਫਾੜ ਕੇ ਬਾਲ ਖਿੱਚ ਕੇ ਕਹਿੰਦੇ ਬਾਲਾਂ ਨੂੰ ਵੱਟਾ ਦੇਤਾ ਜੀ।
ਹੂੰ।
ਫਿਰ ਮੈਂ ਬੇਹੋਸ਼ ਸੀ ਹੋ ਗਈ ਜੀ। ਉਹ ਮਾਰੀ ਮਾਰੀ ਗਏ।
ਅੱਛਾ, ਬਾਲਾਂ ਨੂੰ ਬਟਾ ਦੇ ਕੇ ਫਿਰ?
ਹਾਂਜੀ।
ਅੱਛਾ।
ਫਿਰ ਉਹ ਵੀ ਮਾਰੀ ਗਏ ਜੀ ਦੋਏ ਜਣੇ। ਉਹਨਾਂ ਨੇ ਰੜਕੇ ਨਾਲ ਮੇਰਾ ਮੂੰਹ ਕੁੱਟਤਾ ਜੀ।
ਅੱਛਾ ਜੀ। ਹੂੰ।
ਫਿਰ ਉਹ ਰੜਕਾ ਉਧਰ ਕੇ ਉਹਨਾਂ ਨੇ, ਫਿਰ ਮੈਂ ਬੇਹੋਸ਼ ਹੋ ਗਈ। ਉਹਨਾਂ ਨੇ ਫਿਰ ਦੋਏ ਹੱਥ ਨਾਲ ਥੱਪੜ ਮਾਰ ਕੇ ਜੀ, ਔਰ ਉਹਦੀ ਭੈਣ ਨੇ ਜੀ ਮੇਰੇ ਥੱਲੇ ਪੋਸ਼ਣ ਦੇ ਹੱਥ ਡਾਲਿਆ ਜੀ ਔਰ ਛਾਤੀ ਦਬਾਤੀ ਜੀ।
ਹੂੰ। ਹੂੰ। ਅੱਛਾ ਜੀ।
ਹਾਂਜੀ।
ਅੱਛਾ, ਬਾਲ ਫੜਨ ਵਾਲਿਆਂ ਨੇ ਤੁਹਾਡੇ ਅ, ਜਿਹੜੇ ਜ- ਪਿਊਸ਼ ਕਹਿੰਦੇ ਹੋ ਤੁਸੀਂ ਉਹਦਾ ਨਾਂ?
ਪੀਯੂਸ਼, ਪੀਯੂਸ਼।
ਅੱਛਾ ਜੀ, ਉਹਨੇ ਉਹਨੇ ਤੁਹਾਡੇ ਬਾਲ ਫੜ ਕੇ ਤੇ ਅ, ਅੱਛਾ, ਤੁਹਾ- ਹੋਰ ਕੀ ਜ਼ਿਆਦਤੀ ਕੀਤੀ ਉਹਨੇ ਤੁਹਾਡੇ ਨਾਲ?
ਹਾਂਜੀ। ਹਾਂਜੀ। ਦੋ ਦੋ ਲੇਡੀਜ਼ ਹੈ ਜੀ ਹੋਰ ਥੀ।
ਅੱਛਾ ਜੀ।
ਉਹ ਵੀ ਜੀ ਮੇਰੀ ਲੱਤਾਂ ਫੜੀ ਬੈਠੀਆਂ ਥੀ ਜੀ।
ਹਾਂ।
ਉਹਨਾਂ ਨੂੰ ਮੈਂ ਬੇਹੋਸ਼ ਹੋ ਗਈ, ਫਿਰ ਪਤਾ ਨਹੀਂ ਕਿਹਨੂੰ ਕਿਹਨੂੰ ਜੀ ਮੇਰੀ ਅੱਖ ਵੀ ਬੰਦ ਪਈ ਥੀ, ਮੂੰਹ ਵੀ ਬੰਦ ਥਾ ਜੀ। ਉਹ ਮਾਰੀ ਜਾ ਰਹੇ ਤੇ ਜੀ ਮੈਨੂੰ ਜੀ।
ਹੂੰ। ਅੱਛਾ।
ਹਾਂਜੀ।
ਅੱਛਾ, ਤੁਹਾਨੂੰ ਜਿਹੜਾ ਅਮ, ਨੌਜਵਾਨ ਜਿਹਨੇ ਬਾਲ ਫੜੇ ਸੀਗੇ, ਉਹਨੇ ਤੁਹਾਡੀ ਛਾਤੀ ਨੂੰ ਵੀ ਟੱਚ ਕੀਤਾ ਉਹਨੇ, ਜਾਣੀ ਫੜ ਕੇ ਹੈਂ, ਘਰੂਟ ਮਾਰੇ ਗਏ?
ਹਾਂਜੀ। ਹਾਂਜੀ, ਆ ਬਾਂਹ ਬਾਂਹ ਵੀ, ਹਾਂਜੀ।
ਅੱਛਾ, ਤੁਹਾਡੀ ਛਾਤੀ ਦੇ ਜਿਹੜੇ ਜ਼ਖਮ ਨੇ ਛਾਤੀ ਦੇ ਉੱਤੇ, ਉਹ ਕਿ- ਕਿੰਦੇ ਵੱਲੋਂ, ਪਿਊਸ਼ ਵੱਲੋਂ ਬਣਾਏ ਕਿ ਜਾਂ ਕਿਵੇਂ ਵੀ ਜਾਂ ਪਿ- ਕੀ ਕਰਿਆ ਸੀਗਾ?
ਹਾਂਜੀ। ਔਰ ਰੜਕੇ ਨਾਲ ਮਾਰਿਆ ਜੀ, ਰੜਕੇ ਨਾਲ ਹੀ ਮਾਰਿਆ ਜੀ।
ਅੱਛਾ।
ਆ ਬਾਂਹ ਦਬਤੀ ਉਹਨੇ ਮੇਰੀ, ਇੱਕ ਇਸ ਨੂੰ ਸਿਰ ਤੇ ਹੱਥ ਪਾਇਆ, ਸਿਰ ਨੂੰ ਵੱਟਾ ਦੇਤਾ ਜੀ, ਐਂ ਕਰਕੇ ਖਿੱਚ ਕੇ ਬਾਲ ਫੜ ਲਿਆ, ਐਂ ਕਰਕੇ ਹਿਲਾਤਾ ਸਿਰ ਨੂੰ ਜੀ ਉਹਨੇ।
ਹਾਂ। ਬਾ ਅੱਛਾ। ਹਾਂ। ਹਾਂ।
ਫਿਰ ਉਹਨਾਂ ਨੇ ਖਾਸੇ ਦੇਰ ਤੱਕ ਤੇ ਮਾਰੀ ਗਏ ਜੀ, ਮਾਰੀ ਗਏ ਜੀ। ਮੈਂ ਤਾਂ ਬ- ਬੇਹੋਸ਼ ਹੋ ਗਈ ਤੀ ਜੀ, ਮੈਨੂੰ ਫੇਰ ਕੁਛ ਨਹੀਂ ਦੇਖਿਆ ਜੀ। ਫਿਰ ਉਹ ਮਾਰਦੇ ਹੀ ਰਹਿੰਦੇ ਤੇ ਮਾਰੇ ਤੇ ਫਿਰ ਉਹਨਾਂ ਖਾਸੇ ਚਿਰ ਬਾਅਦ ਜਬ ਸਾਡੇ ਗੁਆਂਢੀ ਆਏ ਜੀ, ਪੜੋਸੀ ਸਾਡੇ, ਉਹਨਾਂ ਨੇ ਆਵਾਜ਼ੇ ਹਾਕੇ ਮਾਰੀਆਂ ਬਈ ਛੱਡ ਦਿਓ ਉਹਨੂੰ, ਛੱਡ ਦਿਓ।
ਅੱਛਾ। ਹਾਂ। ਹਾਂ।
ਫਿਰ ਉਹਨਾਂ ਨੇ ਛੱਡਿਆ ਜੀ ਮੈਨੂੰ।
ਹਾਂ।
ਫਿਰ ਮੈਂ ਮੈਂ ਖਾਸੀ ਦੇਰ ਤੱਕ ਪੜੀ ਰਹੀ ਉੱਦਾਂ ਹੀ ਜੀ, ਬੇਹੋਸ਼ ਹੋਈ ਪਈ ਤੀ ਮੈਂ।
ਹੂੰ।
ਉਹ ਬਾਹਰ ਨਿਕਲ ਗਏ ਜੀ ਸਾਰੇ ਜਣੇ, ਮੈਂ ਉੱਥੇ ਹੀ ਪਈ ਰਹੀ। ਫਿਰ ਮੈਂ ਬਾਅਦ 'ਚ ਉੱਠੀ ਜੀ ਆਪਣੇ ਆਪ ਹੀ, ਫਿਰ ਮੈਂ ਬਾਹਰ ਆਈ, ਦੇਖਿਆ ਮੈਂ ਖਾਸੇ ਜਣੇ ਆਏ ਪਏ ਤੇ ਜੀ।
ਅੱਛਾ, ਫਿਰ ਤੁਹਾਨੂੰ ਚੱਕ ਕੇ ਕੌਣ ਲੈ ਗਿਆ ਹਸਪੀਟਲ, ਕਿਵੇਂ ਆਏ ਤੁਸੀਂ?
ਹਸਪੀਟਲ 'ਚ ਮੇਰਾ ਮੁੰਡਾ ਆ ਗਿਆ ਤਾਂ ਫਿਰ ਮੇਰੇ ਜੇਠ ਆ ਗਿਆ ਤਾ ਜੀ।
ਹੂੰ।
ਫਿਰ ਮੈਂ ਰਸੋਈ 'ਚ ਅੰਦਰ ਚਲੀ ਗਈ, ਮੈਂ ਥੋੜ੍ਹਾ ਪਾਣੀ ਪੀਆ ਜੀ। ਫਿਰ ਮੈਂ ਬਾਹਰ ਆਈ।
ਹੂੰ। ਹੂੰ।
ਫਿਰ ਇਹਨੇ ਇਹ ਕਹਿਣੇ ਲੱਗੇ ਵੀ ਚੱਲ ਤੂੰ ਉਹ ਥਾਣੇ ਚੱਲ। ਮੈਂ ਤਾਂ ਉਹਨਾਂ ਨੂੰ ਕਹਿਤਾ ਜੀ, ਥਾਣੇ ਕਿਆ ਕਰੋਗੇ, ਅਭੀ ਪੈਸੇ ਵੀ ਨਹੀਂ ਹੈਗੇ, ਪਾਪਾ ਵੀ ਨਹੀਂ ਹੈਗੇ ਤੁਹਾਡੇ, ਬਿਨਾਂ ਪਾਪਾ ਪੁੱਛੇ ਕਿਵੇਂ ਜਾ ਸਕਦੇ ਅਸੀਂ ਥਾਣੇ 'ਚ?
ਹੂੰ।
ਫਿਰ ਇਹ ਕਹਿੰਦੇ ਵੀ ਚੱਲ ਤੂੰ ਉਹ ਸਾਡੇ ਨਾਲ, ਅਸੀਂ ਪਾਪੇ ਨਾਲ ਆਪੇ ਗੱਲ ਕਰ ਲੂੰਗੇ।
ਅੱਛਾ ਅੱਛਾ, ਥਾਣੇ 'ਚ ਤੁਹਾਨੂੰ ਮੈਸੇਜ ਆਇਆ ਵੀ ਬਿਆਨ ਦੇਣ ਨੂੰ?
ਉਹ ਕੱਲ੍ਹ ਆਇਆ।
ਅੱਛਾ, ਉਦੋਂ ਦੀ ਗੱਲ, ਠੀਕ ਆ, ਠੀਕ ਆ, ਠੀਕ ਆ।
ਉਹ ਉਦੋਂ ਦੀ ਗੱਲ ਹੈ।
ਉਹ ਤੋਂ ਬਾਅਦ ਫਿਰ ਤੁਸੀਂ ਦਾਖਲ ਹੋ ਗਏ ਹੈਂ ਹਸਪੀਟਲ ਦੇ ਵਿੱਚ?
ਹਾਂਜੀ, ਉਹਦੇ ਬਾਅਦ ਅਸੀਂ ਦਾਖਲ ਹੋ ਗਏ। ਹਾਂਜੀ।
ਫਿਰ ਤੁਹਾਨੂੰ ਤੁਸੀਂ ਥਾਣੇ ਦੇ ਵਿੱਚ ਗਏ ਸੀਗੇ?
ਹਾਂਜੀ, ਥਾਣੇ ਦੇ ਵਿੱਚ ਗਏ ਤੇ ਜੀ।
ਅੱਛਾ, ਉੱਥੇ ਕਿਵੇਂ ਪਹੁੰਚੇ, ਕਿਵੇਂ ਫੋਨ ਆਇਆ ਸੀ ਤੁਹਾਨੂੰ, ਕਿਵੇਂ?
ਉਹ ਸਕੂਟਰ 'ਤੇ ਗਏ ਤੇ ਜੀ ਲੈ ਕੇ ਮੁੰਡੇ ਮੈਨੂੰ।
ਹਾਂ।
ਫਿਰ ਅਸੀਂ ਉੱਥੇ ਉਹਨਾਂ ਨੇ ਕਿਹਾ ਵੀ ਹੋਸਪਿਟਲ 'ਚ ਦਾਖਲ ਹੋ ਜਾਓ, ਪਰਚਾ ਪੁਰਚਾ ਬਣਾ ਕੇ ਲਿਆਓ ਆਪਣਾ, ਰਿਪੋਰਟੇ ਲਿਆਓ ਸਾਰੀਆਂ ਸਾਡੇ ਕੋਲ, ਫਿਰ ਪਰਚਾ ਬਣੂਗਾ ਜੀ ਇੱਥੇ।
ਅੱਛਾ। ਅੱਛਾ, ਰਿਪੋਰਟਾਂ। ਅੱਛਾ, ਪੁਲਿਸ ਨੇ ਕਿਹਾ ਵੀ ਤੁਸੀਂ ਦਾਖਲ ਹੋ ਜਾਓ।
ਹਾਂਜੀ, ਬਿਆਨ ਹਾਂਜੀ ਦਾਖਲ ਹੋ ਜਾਓ।
ਉੱਥੇ ਬਿਆਨ ਤਾਂ ਨਹੀਂ ਅਜੇ ਲਿਖਿਆ ਕੋਈ?
ਬਿਆਨ ਲਿਖ ਲਿਆ ਜੀ।
ਲਿਖ ਲਿਆ, ਚਲੋ ਬਿਆਨ ਤੁਹਾਡਾ ਹੋ ਗਿਆ।
ਹਾਂਜੀ, ਆਹੀ ਬਿਆਨ ਹੈ ਜੀ।
ਅੱਛਾ, ਹੁਣ ਅੱਗੇ ਕੀ ਚਾਹੁੰਦੇ ਹੋ ਤੁਸੀਂ?
ਅੱਗੇ ਜੀ ਅਸੀਂ ਕਾਰਵਾਈ ਜਿਵੇਂ ਕਹੋਗੇ ਜੀ, ਮੇਰੇ ਜਿਹੜੇ ਨਾਲ ਖੜੇ ਜੀ ਸਾਡੇ ਗਵਾਹ ਹੈ, ਉਹਨਾਂ ਦੇ ਮੁਤਾਬਿਕ ਅਸੀਂ ਤੋਂ ਜੀ ਉਹਨਾਂ ਦੇ ਨਾਲ ਚੱਲਣਾ ਹੈ, ਮੇਰਾ ਪਰਿਵਾਰ ਜਿੱਦਾਂ ਕਹਿੰਦੇ ਜੀ।
ਇਨਸਾਫ। ਹੂੰ। ਬੇਟਾ ਤੁਹਾਡਾ ਸਰਦਾਰ ਹੈ ਨਾ, ਤੁਹਾਡਾ ਪਤੀ ਵੀ ਵੈਸੇ ਪ- ਪਰ ਪੱਗ ਸਰਦਾਰ ਹੀ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਉਹ ਦਾੜੀ ਕਟਾਉਂਦੇ ਨੇ, ਤੇ ਬੇਟਾ ਤਾਂ ਤੁਹਾਡਾ ਮੈਂ ਦੇਖਿਆ ਦਾੜੀ ਨਹੀਂ ਕਟਾਉਂਦਾ ਹੈਗਾ, ਪੱਗ ਬੜੀ ਸੋਹਣੀ ਬੰਨੀ ਹੋਈ ਹੈ, ਸਰਦਾਰ ਫੈਮਿਲੀ ਆ, ਚੰਗੀ ਗੱਲ ਆ। ਤੇ ਮੈਂ ਤਾਂ ਇਹ ਚੀਜ਼ 'ਚ ਕਹਿੰਦਾ ਵੀ ਇਹਨਾਂ ਦਾ ਥੋੜ੍ਹਾ ਜਿਹਾ ਸਾਥ ਦਿੱਤਾ ਜਾਵੇ, ਜਿਹੜਾ ਇਹਨਾਂ ਨੇ ਅੱਤ ਚੱਕੀ ਹੋਈ ਆ, ਇੱਥੇ ਹਰ ਬੰਦੇ ਨੂੰ ਹੱਥ ਪਾ ਲੈਂਦੇ ਨੇ। ਤੇ ਕ- ਇਹ ਡਰਦੇ ਵੀ ਸੀਗੇ, ਕਹਿੰਦੇ ਸਾਡਾ ਉੱਥੇ ਰਹਿਣਾ ਹਰਾਮ ਹੋ ਜਾਣਾ ਜੀ, ਸਾਨੂੰ ਤਾਂ ਉਹ ਐਂ ਕਰ ਦੇਣਗੇ। ਮੈਂ ਕਿਹਾ ਕੋਈ ਗੱਲ ਨਹੀਂ, ਵੀ ਇਹਨਾਂ ਨੂੰ ਹੌਸਲਾ ਵੀ ਦਿੱਤਾ ਇਹ ਚੀਜ਼ ਦਾ। ਇਹ ਤਾਂ ਕਹਿੰਦੇ ਸੀ ਵੀ ਅਸੀਂ ਤਾਂ ਉੱਥੇ ਰਹਿਣਾ ਨਹੀਂ, ਸਾਨੂੰ ਤਾਂ ਬਹੁਤ ਜ਼ਿਆਦਾ ਡਰ ਲੱਗਦਾ ਉਹਨਾਂ ਤੋਂ। ਮੈਂ ਕਿਹਾ ਐਡੀ ਕੋਈ ਗੱਲ ਨਹੀਂ, ਇਹਨਾਂ ਨੂੰ ਮੈਂ ਮੇਰੇ ਵੱਲੋਂ ਵੀ ਹੌਸਲਾ ਦਿੱਤਾ ਗਿਆ ਇਹ ਗੱਲ। ਹੁਣ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਨੂੰ ਵੀ ਪੁੱਛਾਂਗੇ ਵੀ ਇਹ ਅੱਗੇ ਕੀ ਚਾਹੁੰਦੇ ਨੇ, ਇਹ ਕਾਰਵਾਈ ਜਿਹੜੀ ਵੀ ਚਾਹੁੰਦੇ ਨੇ ਇਹ, ਜਾਂ ਜੋ ਵੀ ਇਨਸਾਫ ਚਾਹੁੰਦੇ ਨੇ ਉਹ ਇਹਨਾਂ ਨੂੰ ਪੁੱਛਾਂਗੇ। ਇਹੀ ਹੈ ਨਾ, ਤੁਸੀਂ ਹੁਣ ਇਨਸਾਫ ਚਾਹੁੰਦੇ ਹੋ ਨਾ ਵੀ ਸਾਡੇ ਨਾਲ ਇਨਸਾਫ ਹੋਵੇ ਜੋ ਵੀ ਹੈਗਾ?
ਹਾਂਜੀ ਹਾਂਜੀ, ਉਹਨਾਂ ਨੇ ਤਾਂ ਜੀ ਮੈਨੂੰ ਮਾਰ ਕੇ ਸੁੱਟ ਦੇਣਾ ਜੇ ਸਾਡੇ ਗੁਆਂਢੀ ਨਹੀਂ ਆਉਂਦੇ, ਸਾਡੇ ਪੜੋਸੀ ਨਹੀਂ ਆਉਂਦੇ, ਤਾਂ ਉਹਨਾਂ ਨੂੰ ਤਾਂ ਮਾਰ ਕੇ ਸੁੱਟ ਦੇਣਾ ਤਾਂ ਜੀ। ਮੈਂ ਤਾਂ ਬੇਹੋਸ਼ ਪਈ ਤੇ ਉਹਨਾਂ ਤਾਂ ਮਾਰ ਦੇਣਾ ਤਾਂ ਮੈਨੂੰ।
ਅੱਛਾ ਅੱਛਾ, ਅੱਛਾ, ਤੁਹਾਡੇ ਉੱਥੇ ਵੈਸੇ ਮੈਂ ਵੈਸੇ ਪੁੱਛਦਾ ਵੀ ਕੋਈ ਜਿਵੇਂ ਉਹਨਾਂ ਦਾ ਰਹਿਣ ਦਾ ਵਤੀਰਾ ਕਿਵੇਂ ਆ, ਕੋਈ ਜਿਵੇਂ ਪਿਸ਼ਾਬ ਕਰਨ ਜਾਂ ਹੋਰ, ਤੁਸੀਂ ਵੈਸੇ ਵੀ ਮੈਨੂੰ ਦੱਸਦੇ ਸੀਗੇ ਵੀ ਇਹੋ ਜਿਹਾ ਕੰਮ ਆਮ ਆ।
ਜੀ ਰਾਤ ਨੂੰ ਅਸੀਂ ਤਾਂ ਸੌ ਜਾਂਦੇ ਜੀ, ਉਹਨਾਂ ਨੇ ਆਪਣੇ ਆਪ ਹੀ ਉੱਤੇ ਪੋਟੀ ਪਾਟੀ ਰਾਤ ਨੂੰ ਹੀ ਕਰਦੇ ਜੀ, ਰਾਤ ਨੂੰ ਪਾਣੀ ਪਾਉਂਦੇ।
ਹਾਂਜੀ। ਹੂੰ
ਉਹਨਾਂ ਨੇ ਇੱਟੇ ਚੱਕੀਆਂ ਤੀਆਂ ਸੀ ਜੀ, ਮਿੱਟੀ ਸੇਟੀ ਉੱਤੇ ਟੋਆ ਪਿਆ ਦਾ ਗੰਦੇ ਪਾਣੀ ਦਾ ਭਰਾ ਹੁਆ, ਉੱਤੇ ਮਿੱਟੀ ਸੇਟੀ ਜੀ, ਉਹਦੇ ਪਿੱਛੇ ਹੀ ਕ- ਉਹਨਾਂ ਨੇ ਪਤਾ ਨਹੀਂ ਉਹਦੇ ਪਿੱਛੇ ਹੱਥ ਪਾਈ ਗਈ ਹੋਣੀ ਜੀ।
ਹੂੰ ਹੂੰ
ਅਸੀਂ ਵੀ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ ਸਾਡੀ, ਬਿਨਾਂ ਪੁੱਛੇ ਉਹਨਾਂ ਨੇ ਹੱਥ ਚੱਕਣਾ ਸ਼ੁਰੂ ਕਰਤਾ ਜੀ।
ਹੂੰ ਅੱਛਾ, ਗੱਲ ਵੀ ਕੋਈ ਨਹੀਂ ਸੀਗੀ ਹੈਂ, ਘਰ ਵੜ ਕੇ ਹੈਂ।
ਗੱਲ ਵੀ ਕੋਈ ਨਹੀਂ ਥੀ ਜੀ। ਹਾਂਜੀ, ਘਰ ਵੜ ਕੇ ਉਹਨਾਂ ਨੇ ਮਾਰਨਾ ਸ਼ੁਰੂ ਕਰਤਾ ਜੀ।
ਹੂੰ ਸੋ ਇਹ ਇਹ ਹਾਲਾਤ ਨੇ ਜੀ, ਦੇਖ ਲਓ ਇੱਕ ਗਰੀਬ ਪਰਿਵਾਰ ਜਿਹੜਾ ਸਰਦਾਰ ਆ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਇਹਨਾਂ ਨੇ। ਹਾਂਜੀ ਸਰ ਜੀ, ਤੁਸੀਂ ਇਹ 'ਤੇ ਕੀ ਚਾਹੁੰਦੇ ਹੋ ਵੀ ਕੀ ਹੋਣਾ ਚਾਹੀਦਾ, ਵੀ ਤੁਹਾਡੇ ਕੀ ਕਿਵੇਂ ਆ, ਵੀ ਤੁਹਾਡੇ ਮਨ ਨੂੰ ਕਿਵੇਂ ਲੱਗਦੀ ਹੈ ਗੱਲ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ, ਇਨਸਾਫ ਹੋਣਾ ਚਾਹੀਦਾ।
ਹੂੰ ਹੂੰ ਅੰਦਰ ਵੜ ਕੇ ਤੁਹਾਡੇ ਘਰ ਦੇ ਵਿੱਚ ਵੜ ਕੇ ਹਮਲਾ ਕੀਤਾ ਤੁਹਾਡੇ ਤੇ ਹੈਂ?
ਹਾਂ, ਮਾਰਨ ਦੀ। ਹਾਂਜੀ ਹਾਂ, ਘਰ ਦੇ ਵਿੱਚ ਵੜ ਕੇ ਅੰਦਰ ਹਮਲਾ ਕੀਤਾ, ਅਸੀਂ ਹੈ ਨਹੀਂ ਸੀ ਘਰੇ ਜੀ, ਇਕੱਲੀ ਸਮਝ ਕੇ ਮਾਰਨ ਦੀ ਕੋਸ਼ਿਸ਼ ਕੀਤੀ।
ਹੂੰ ਹੂੰ ਤੁਸੀਂ ਮੌਕੇ 'ਤੇ ਸੀਗੇ?
ਨਹੀਂ, ਅਸੀਂ ਹੈ ਨਹੀਂ ਕੋਈ।
ਅੱਛਾ, ਲੈ ਕੇ ਕੌਣ ਗਿਆ ਸੀ ਹਸਪਤਾਲ ਦੇ ਜਦ ਇਹਨਾਂ ਨੂੰ?
ਇਹ ਸਾਡੇ ਗੁਆਂਢੀ ਹੈ ਜੀ, ਉਹ ਲੈ ਕੇ ਗਏ।
ਉਹ ਲੈ ਕੇ ਗਏ ਸੀਗੇ।
ਹਾਂਜੀ।
ਅੱਛਾ, ਤੇ ਹੁਣ ਕੋਈ ਫੈਸਲਾ ਜਾਂ ਕੋਈ ਹੋਰ ਕੋਈ ਦਬਾਅ ਕਿਸੇ ਦਾ, ਕਿਸੇ ਦਾ ਫੋਨ ਆਇਆ ਵੀ ਤੁਹਾਡਾ ਫੈਸਲਾ ਕਿਸੇ ਕੋਈ?
ਕੋਈ ਫੈਸਲਾ ਨਹੀਂ, ਕੁਛ ਨਹੀਂ ਜੀ। ਨਾ, ਸਾਨੂੰ ਕਿਸੇ ਦਾ ਜੀ ਫੋਨ ਨਹੀਂ ਆਇਆ ਜੀ।
ਹੂੰ
ਅਸੀਂ ਇਨਸਾਫ ਚਾਹੁੰਦੇ, ਇਨਸਾਫ ਹੋਣਾ ਚਾਹੀਦਾ।
ਵੀ ਇਹਨਾਂ 'ਤੇ ਬਣਦੀ ਕਾਰਵਾਈ ਹੋਵੇ।
ਹਾਂ, ਮਨ ਬਣਦੀ ਕਾਰਵਾਈ ਹੋਵੇ, ਇਹਨਾਂ ਨੂੰ ਨੱਥ ਪਾਈ ਜਾਵੇ।
ਹੂੰ ਹੁਣ ਤੁਹਾਨੂੰ ਜਿਵੇਂ ਭੈਣ ਦਾ ਸੀ ਵੀ ਡਰ ਬਣਿਆ ਹੋਇਆ, ਮੈਨੂੰ ਮਾਰ ਵੀ ਸਕਦੇ ਨੇ ਅੱਗੋਂ ਪਿੱਛੋਂ ਵੀ ਜੇ।
ਹਾਂਜੀ ਹਾਂ, ਮਾਰ ਵੀ ਸਕਦੇ ਆ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਪ੍ਰਾਈਵੇਟ ਕੰਮ ਕਰਦੇ ਜੀ, ਗਏ ਹਾਂ ਹਾਂ, ਗੋਦਾਮ 'ਚ ਕੰਮ ਕਰਦੇ ਹਾਂ ਜੀ।
ਫੈਕਟਰੀ, ਡਰਾਈਵਰੀ ਡਰੂਵਰੀ ਜਾਂ? ਅੱਛਾ, ਕਿਦਾਂ ਘਰ ਹੁੰਦੇ ਨਹੀਂ ਤੁਸੀਂ, ਠੀਕ ਆ।
ਹਾਂਜੀ ਹਾਂਜੀ, ਕੰਮ 'ਤੇ ਗਏ ਤੇ ਜੀ।
ਅੱਛਾ। ਹੂੰ ਸੋ ਤੁਹਾਡੇ ਹੱਥ ਘਰ ਦੇ ਕਹਿੰਦੇ ਨੇ ਵੀ ਸਾ- ਮੈਨੂੰ ਖਤਰਾ ਬਣਿਆ ਰਹਿੰਦਾ ਵੀ ਜਿਵੇਂ ਉਹਨੇ ਮੇਰੇ ਨਾਲ ਕੀਤੀ ਆ।
ਹਾਂਜੀ, ਉਹ ਕੱਲ੍ਹ ਵੀ ਕਰ ਸਕਦੇ ਜੇ ਅਸੀਂ ਘਰੇ ਨਹੀਂ ਹੋਊਗੇ, ਇਹਦੇ 'ਚ ਕੀ ਹੈ।
ਹੂੰ ਹੂੰ ਉਹਨਾਂ ਦਾ ਉੱਥੇ ਵ- ਕਿਹੋ ਜਿਹਾ ਵਿਵਹਾਰ ਆ, ਵੀ ਤੁਹਾਡਾ ਕੋਈ ਸਹਿਚਾਰ ਹੈਗਾ ਉਹਨਾਂ ਨਾਲ?
ਸਾਡਾ ਕੋਈ ਸਹਿਚਾਰ ਨਹੀਂ, ਨਾ ਅਸੀਂ ਉਹਦੇ ਘਰ ਗਏ ਹਾਂ ਕਦੇ ਅੱਜ ਤੱਕ।
ਹੂੰ ਹੂੰ ਹੂੰ
ਬਾਹਰ ਸੜਕ 'ਤੇ ਆ ਬਸ, ਜਿਹੜਾ ਮਾੜਾ ਮੋਟਾ ਬੋਲਦੇ।
ਹੂੰ ਅ- ਅੱਜ ਤੁਹਾਡੇ ਘਰ ਦੇ ਵਿੱਚ ਜਾਂ ਦੋ ਦਿਨ ਪਹਿਲਾਂ ਜਿਹੜਾ ਹੈਗਾ ਇਹ ਕਾਂਡ ਹੋ ਗਿਆ ਹੈ ਨਾ, ਤੁਹਾਡੇ ਕਿੱਥੇ ਇਹ ਕੀ ਕੀ ਹੋਇਆ ਇਹਨਾਂ ਨਾਲ, ਕਿਵੇਂ ਘਰੂਟ ਮਾਰੇ ਗਏ ਨੇ?
ਹਾਂਜੀ ਹਾਂ,
ਇੱਕ
ਇਹਦੇ ਘਰੂਟ ਮਾਰੇ ਗਏ ਜੀ, ਇਹਦਾ ਮੂੰਹ ਲੜਕੇ ਨਾਲ ਕੁੱਟਿਆ ਗਿਆ, ਥੱਪੜ ਮਾਰੇ ਗਏ।
ਇੱਕ ਬੰਦੇ ਵੱਲੋਂ ਵੀ ਬਹੁਤ
ਇੱਕ ਬ ਇੱਕ ਹਾਂ ਇੱਕ ਬੰਦਾ ਉਹਦਾ ਮੁੰਡਾ ਉਹਨੇ ਫੜ ਕੇ ਰੱਖਿਆ ਜੀ।
ਹੂੰ ਗਲਤ ਹਰਕਤਾਂ ਕੀਤੀਆਂ ਉਸ।
ਹਾਂ, ਗਲਤ ਹਰਕਤਾਂ ਕੀਤੀਆਂ।
ਹੂੰ
ਇਹ ਤਾਂ ਸਾਡੇ ਗੁਆਂਢੀ ਵਿਚਾਰੇ ਚੰਗੇ ਜਿਹੜੇ ਲਿਆਏ।
ਹੂੰ ਸੋ ਇਹ ਆ ਜੀ ਸਾਡੇ ਫੈਮਿਲੀ। ਵੈਸੇ ਮੈਂ ਨੌਜਵਾਨ ਨੂੰ ਜ਼ਿਆਦਾ ਨਹੀਂ ਪੁੱਛੂੰਗਾ ਕਿਉਂਕਿ ਬੱਚਾ ਜੇ, ਅਤੇ ਅਸੀਂ ਦਾ ਸਾਥ ਦੇਵਾਂਗੇ, ਸੱਚਾਈ ਦੀ ਸੱਚਾਈ ਜਿਹੜੀ ਹੈਗੀ ਸੱਚਾਈ ਦਾ ਸਾਥ ਦੇਵਾਂਗੇ ਅਤੇ ਇਹ ਭੈਣ ਨੂੰ ਹੌਸਲਾ ਦੇਵਾਂਗੇ, ਉੱਥੇ ਹੀ ਰਹਿਣਾ, ਕੋਈ ਐਸਾ ਮਨ ਦੇ ਵਿੱਚ ਨਹੀਂ ਲੈ ਕੇ ਆਉਣਾ ਹੈਗਾ ਵੀ ਤੁਸੀਂ ਘਬਰਾ ਕੇ ਕਹੋ ਵੀ ਘਰ ਵੇਚਤਾ ਜੀ, ਅਸੀਂ ਇੱਥੋਂ ਚੱਲ ਜਾਂਗੇ। ਨਾ, ਇਹ ਨਹੀਂ, ਇਹ ਇਹ ਡੱਕ ਕੇ ਕਿੱਥੇ ਜਾਓਗੇ? ਹਰ ਜਗ੍ਹਾ ਹੀ ਇਹ ਕੰਮ ਆ, ਕਿੱਥੇ ਕਿੱਥੇ ਜਾਓਗੇ ਤੁਸੀਂ? ਸੋ ਮੈਂ ਵੀਰਾਂ ਨੂੰ ਅ, ਸੰਤੋਖ ਸਿੰਘ ਜੀ, ਹਾਂਜੀ ਫੌਜੀ ਸਾਹਿਬ ਅਤੇ ਆ ਵੀਰ ਮੇਰੇ ਦੇਖ ਰਹੇ ਨੇ, ਇਹਨਾਂ ਨੂੰ ਵੀ ਬੇਨਤੀ ਕਰਦਾ ਇਸ ਚੀਜ਼ ਦੇ ਵਿੱਚ ਸਾਥ ਦਿਆ ਕਰੋ ਇੱਕ ਦੂਜੇ ਦਾ। ਇਹ ਹਸਪੀਟਲ ਮੰਡੀ ਗੋਬਿੰਦਗੜ੍ਹ ਪਈ ਆ ਭੈਣ, ਇਹਨੂੰ ਜਾ ਕੇ ਬਿਆਨ ਦੇਣੇ ਆ, ਦੇ ਕੇ ਆਉਣੇ ਪਏ ਨੇ। ਮੈਂ ਤਾਂ ਕਿਹਾ ਸੀਗਾ ਵੀ ਕੋਈ ਗੱਲ ਨਹੀਂ ਤੁਸੀਂ।